ਦੋਸਤੋ, penduzimidaar page ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਗੱਲਬਾਤ ਕਰਨੀ ਆ ਮਾਰਵਾੜੀ ਘੋੜੇ ਸਿਕੰਦਰ ਬਾਰੇ, ਜਿਹਦੇ ਕਿ ਓਨਰ ਨੇ ਬਾਈ yadwindersinghgill ਜੀ, ਪਿੰਡ ਬਰਕੰਦੀ ਤੋਂ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ ਇਹ ਬਰਕੰਦੀ। ਮੁਕਤਸਰ ਸਾਹਿਬ ਤੋਂ ਤਕਰੀਬਨ 4 ਕਿਲੋਮੀਟਰ ਦੂਰ ਪੈ ਜਾਂਦਾ ਪਿੰਡ ਇਹ। ਜੇ ਆਪਾਂ ਸਿਕੰਦਰ ਦੇ ਖਾਨਦਾਨ ਦੀ ਗੱਲ ਕਰੀਏ ਤਾਂ ਰਣੀਏ ਆਲੇ ਦੇਵਰਾਜ ਦਾ ਬੱਚਾ ਇਹ, ਤੇ ਜਿਹੜੀ ਇਹਦੀ ਮਾਂ ਗੀ ਉਹ ਸ਼ਾਨਦਾਰ ਘੋੜੇ ਦੀ ਡਾਇਰੈਕਟ ਬੱਚੀ ਆ। ਸ਼ਾਨਦਾਰ ਦੀ ਧੀ ਆ ਸਿਕੰਦਰ ਦੀ ਜਿਹੜੀ ਮਾਂ ਗੀ। ਕੱਲੀ ਮਾਂ ਦੇ ਉੱਤੇ ਗੱਲਬਾਤ ਖਤਮ ਨਹੀਂ ਹੁੰਦੀ। ਉਸ ਤੋਂ ਜੇ ਆਪਾਂ ਪਿੱਛੇ ਝਾਤ ਮਾਰੀਏ, ਸਿਕੰਦਰ ਦੀ ਮਾਂ ਦੀ ਮਾਂ ਬਾਰੇ ਗੱਲ ਕਰੀਏ, ਜਾਣੀ ਕਿ ਸਿਕੰਦਰ ਦੀ ਨਾਨੀ ਬਾਰੇ, ਉਹ ਬੜੀ ਫੇਮਸ ਮਾਰਵਾੜੀ ਘੋੜੀ ਹੋਈ ਆ ਰਜੀਆ ਨਾਮ ਦੀ, ਜਿਹਦੇ ਬਾਰੇ ਤਕਰੀਬਨ ਇੰਡੀਆ ਲੈਵਲ ਦੇ ਸਾਰੇ ਘੋੜਿਆਂ ਵਾਲੇ ਬਰੀਡਰ ਭਰਾ ਜਾਣਦੇ ਆ। ਉਸ ਘੋੜੀ ਨੇ ਬਹੁਤ ਸਾਰੇ ਜਿਹੜੇ ਸ਼ੋਅ ਆ ਵਿਨ ਕੀਤੇ ਆ, ਚੈਂਪੀਅਨ ਬਣਦੀ ਰਹੀ ਆ। ਬਾਕੀ ਹਾਲੇ ਉਮਰ ਆ ਜਿਹੜੀ ਸਿਕੰਦਰ ਦੀ 5.5 ਸਾਲ ਹੋਈ ਆ ਤੇ ਕੱਦ 65 ਇੰਚ ਕਰ ਗਿਆ। ਘੋੜੇ ਕੰਨੀ ਤੁਸੀਂ ਕਨਫਰਮੇਸ਼ਨ ਕੰਨੀ ਇਹਦੀ ਕੰਨੀ ਨਿਗਾਹ ਮਾਰੋ, ਬਹੁਤ ਜ਼ਿਆਦਾ ਸੋਹਣਾ ਘੋੜਾ। ਸੁਹੱਪਣ ਬਰੀਕੀਆਂ ਵਾਲੇ ਪੱਖ ਤੋਂ ਜੇ ਆਪਾਂ ਨਿਗਾਹ ਮਾਰੀਏ, ਸ਼ਕੀਨ ਪਤਲਾ ਕੁੰਡੀ ਵਾਲਾ ਕੰਨ ਆ ਤੇ ਮੱਥੇ ਤੇ ਇਹਦੇ ਪਾਨ ਦਾ ਪੱਤਾ ਬਹੁਤ ਜ਼ਿਆਦਾ ਵਧੀਆ ਬਣਿਆ ਪਿਆ। ਮਾਰਕਾ ਇਹਦਾ ਅਲੱਗ ਤੋਂ ਇਹਦੀ ਇੱਕ ਪਹਿਚਾਣ ਆ ਗਈ ਇਸ ਘੋੜੇ ਦੀ, ਜਿਹੜਾ ਕਿ ਦੂਜੇ ਘੋੜਿਆਂ ਨਾਲੋਂ ਹਟ ਕੇ ਆ। ਬਾਕੀ ਸਾਰਾ ਇੱਕ ਰੰਗਾ ਕਾਲਾ ਗਾ ਦੋਸਤੋ। ਇਸ ਘੋੜੇ ਦੀ ਕਨਫਰਮੇਸ਼ਨ ਤਾਂ ਤੁਸੀਂ ਲਾਈਵ ਵੀਡੀਓ ਦੇ ਵਿੱਚ ਦੇਖ ਹੀ ਲਈ। ਬਲੱਡ ਲਾਈਨ ਬਾਰੇ ਵੀ ਮੈਂ ਤੁਹਾਨੂੰ ਦੱਸਤਾ ਵੀ ਬਹੁਤ ਜ਼ਿਆਦਾ ਚੰਗੀ ਆ। ਤੇ ਉਸ ਤੋਂ ਬਾਅਦ ਗੱਲਬਾਤ ਰਹਿ ਜਾਂਦੀ ਆ ਰਿਜ਼ਲਟਾਂ ਦੀ। ਸੋ ਰਿਜ਼ਲਟ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਕੁਛ ਕੁ ਦਿਨਾਂ ਤੱਕ। ਇੱਕ ਆਪਾਂ ਅਲੱਗ ਤੋਂ ਵੀਡੀਓ ਆ ਜਿਹੜੀ ਸਿਰਫ ਇਹਦੇ ਰਿਜ਼ਲਟ ਦਿਖਾਉਣ ਵਾਸਤੇ ਤੁਹਾਨੂੰ ਪਾਵਾਂਗੇ, ਜਿਹਦੇ ਵਿੱਚ ਇਹਦੇ ਜਿੰਨੇ ਬੱਚੇ ਹੁਣ ਆਏ ਆ ਉਹ ਤੁਹਾਨੂੰ ਆਪਾਂ ਸਾਰੇ ਦਿਖਾਵਾਂਗੇ, ਤਾਂ ਕਿ ਭਰਾਵਾਂ ਨੂੰ ਇਸ ਘੋੜੇ ਦੇ ਰਿਜ਼ਲਟਾਂ ਬਾਰੇ ਆ ਜਿਹੜੀ ਗੱਲਬਾਤ ਦਾ ਪਤਾ ਲੱਗ ਸਕੇ। ਕਹਿਣ ਦੀ ਗੱਲ ਕੁਛ ਹੋਰ ਹੁੰਦੀ ਆ ਤੇ ਦਿਖਾਉਣ ਦੀ ਗੱਲ ਜਿਹੜੀ ਹੁੰਦੀ ਆ ਉਹ ਹੋਰ ਹੁੰਦੀ ਆ। ਸੋ ਸਿਕੰਦਰ ਬਾਰੇ ਜੇ ਕੋਈ ਤੁਹਾਡਾ ਹੋਰ ਕੋਈ ਸਵਾਲ ਜਵਾਬ ਹੋਵੇ, ਇਹਦੇ ਬਾਰੇ ਕੋਈ ਤੁਸੀਂ ਹੋਰ ਕੁਛ ਪੁੱਛਣਾ ਚਾਹੁੰਦੇ ਹੋਵੋ, ਜਾਣਕਾਰੀ ਲੈਣੀ ਹੋਵੇ, ਤਾਂ ਬਾਈ yadwindersinghgill ਜੀ ਦਾ ਆਪਾਂ ਕੰਟੈਕਟ ਨੰਬਰ ਆ ਜਿਹੜਾ ਸਕਰੀਨ ਦੇ ਉੱਤੇ ਮੈਂਸ਼ਨ ਕਰਤਾ, 98766 80111। ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਕੁਛ ਵੀ ਜੋ ਗੱਲਬਾਤ ਆ ਘੋੜੇ ਨਾਲ ਰਿਲੇਟਡ ਉਹ ਪੁੱਛ ਸਕਦੇ ਹੋ ਦੋਸਤੋ। ਤੇ ਫਾਰਮ ਦੇ ਉੱਤੇ ਜਿਹੜੇ ਹੋਰ ਜਾਨਵਰ ਆ, ਬਾਈ ਜੀ ਹੁਣੇ ਬਰੀਡਿੰਗ ਦੇ ਉੱਤੇ ਬਹੁਤ ਲੰਮੇ ਸਮੇਂ ਤੋਂ ਕੰਮ ਕਰ ਰਹੇ ਆ। ਫਾਰਮ ਦੇ ਹੋਰ ਜਾਨਵਰ ਵੀ ਆਪਾਂ ਇੱਕ ਅਲੱਗ ਤੋਂ ਵੀਡੀਓ ਦੇ ਵਿੱਚ ਜਿਹੜੀਆਂ ਬਰੀਡਿੰਗ ਵਾਲੀਆਂ ਘੋੜੀਆਂ ਨੇ ਉਹ ਤੁਹਾਨੂੰ ਦਿਖਾਵਾਂਗੇ। ਹਾਂ, ਘੋੜਾ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਲਾਜ਼ਮੀ ਆਪਦੀ ਰਾਏ ਦਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਪੰਜਾਬ ਦੇ ਵਿੱਚ ਐਡੇ ਚੰਗੇ ਚੰਗੇ ਘੋੜੇ ਖੜੇ ਆ ਤੇ ਪੰਜਾਬ ਵਾਲੇ ਭਰਾ ਨੇ ਜਿਹੜੇ ਬਰੀਡ ਦੇ ਉੱਤੇ ਬਹੁਤ ਉਤਲੇ ਲੈਵਲ ਤੇ ਅੱਜ ਕੱਲ੍ਹ ਰਿਫਾਈਨ ਕਰਨ ਵਾਸਤੇ ਕੰਮ ਕਰ ਰਹੇ ਆ ਦੋਸਤੋ। ਸੋ ਹੋਰ ਕੋਈ ਗੱਲਬਾਤ ਪੁੱਛਣੀ ਹੋਈ ਤਾਂ ਬਾਈ ਜੀ ਨਾਲ, ਬਾਈ ਯਾਦਵਿੰਦਰ ਜੀ ਨਾਲ ਤੁਸੀਂ ਕਾਲ ਤੇ ਸੰਪਰਕ ਕਰ ਸਕਦੇ ਹੋ ਦੋਸਤੋ।